ਔਰ ਇੱਕੋ ਹੀ ਚੀਜ਼ ਚੱਲ ਰਹੀ ਹੈ ਲੋਕਾਂ ਦੇ ਮਨ ਦੇ ਵਿੱਚ ਕੀ ਇਹ ਨੌਜਵਾਨ ਸਾਡੇ ਵਾਸਤੇ ਸਾਡੀ ਗੱਲ ਨੂੰ ਪਾਰਲੀਮੈਂਟ 'ਚ ਰੱਖ ਸਕਦਾ ਹੈ ਇਹਨੇ ਪਿੱਛੇ ਪਹਿਲਾਂ ਸੰਗੋਠ بڑا ਕੰਮ ਕੀਤਾ ਹੈ ਇਹਨੂੰ ਇਸ਼ੂਜ਼ ਦੀ ਸਮਝ ਹੈ ਸਾਡੇ ਇਲਾਕੇ ਦੇ ਮਸਲੇ ਨੂੰ ਪਾਰਲੀਮੈਂਟ 'ਚ ਰੱਖੂਗਾ ਔਰ ਭਾਰਤ ਸਰਕਾਰ ਦੇ ਵੱਖ-ਵੱਖ ਅਦਾਰੇਾਂ 'ਚੋਂ ਪੈਸਾ ਲਿਆ ਕੇ ਸਾਡੇ ਇਲਾਕੇ ਵਾਸਤੇ ਕੰਮ ਕਰੂਗਾ ਕਿਹੜੇ ਮੁੱਦੇ ਰਹਿਣਗੇ ਜਿਸ ਨੂੰ ਲੈ ਕੇ ਤੁਸੀਂ ਲੋਕ ਸਭਾ ਦੇ ਵਿੱਚ ਜਾਓਗੇ ਤੇ ਪਹਿਲ ਦੇਦਾਰ ਦੇ ਉਹ ਮੁੱਦੇ ਤੁਸੀਂ ਲੋਕਾਂ ਦੇ ਵਿੱਚ ਹੱਲ ਕਰੋ ਮੈਂ ਆਪਣਾ ਚੋਣ ਮੈਨੀਫੈਸਟੋ ਸੰਦੇ ਦੇ ਸਾਹਮਣੇ ਰੱਖੇ ਇਹ ਵੀ ਇਹ ਮੇਰੇ 15 20 ਦਿਨ ਤੋਂ ਮੈਂ ਇਹਨਾਂ ਦੇ ਉੱਪਰ ਮਿਹਨਤ ਕੀਤੀ ਮੇਰੀ ਟੀਮ ਨੇ ਮਿਹਨਤ ਕੀਤੀ ਔਰ ਫੇਰੇ ਅਸੀਂ ਮੁੱਦੇ ਸਾਰੇ ਬਣਾਏ ਇਸ ਤੋਂ ਇਲਾਵਾ ਵੀ ਜਿਹੜੇ ਲੋਕਾਂ ਦੇ ਨਾਲ ਜੁੜੇ ਹੋਏ ਹੋਰ ਮੁੱਦੇ ਹੋਣਗੇ ਜਿਹੜੇ ਆਉਣ ਵਾਲੇ ਸਮੇਂ 'ਚ ਮੇਰੇ ਧਿਆਨ 'ਚ ਆਣਗੇ ਉਹਨਾਂ ਨੂੰ ਵੀ ਰੇਸ ਕਰੂੰਗਾ ਪਰ ਜਿੱਥੇ ਤੱਕ ਪ੍ਰਾਇਰਟੀ ਸੈਕਟਰ ਦੀ ਗੱਲ ਕਰ ਰਹੇ ਹਾਂ ਤਾਂ ਮੈਂ ਇਹ ਸਮਝਦਾ ਕਿ ਇਹ ਸਾਰੀਆਂ ਪ੍ਰਾਇਰਟੀਆਂ ਮੇਰੀਆਂ ਰਹਿਣਗੀਆਂ ਮੰਗਲ ਸਭ ਸੁਣਨਾ ਚਾਹੀਦਾ ਹੈ ਕਿ ਜਦੋਂ ਵੀ ਤੁਸੀਂ ਆਪਣੇ ਫੀਲਡ ਦੇ ਵਿੱਚ ਆਪਣੀ ਕੰਪੇਨਿੰਗ ਜਾਂ ਕਿਸੇ ਵੀ ਕੰਮ ਦੇ ਵਿੱਚ ਬਾਹਰ ਨਿਕਲਦੇ ਹੋ ਤਾਂ ਪਹਿਲਾਂ ਆਪਣੇ ਬੱਚੀ ਦੇ ਪੈਰੀਂ ਹੱਥ ਲਾ ਕੇ ਨਿਕਲਦੇ ਹੋ ਹਾਂ ਮੈਂ ਇਹ ਗੱਲ ਬੜੀ ਧੀਰ ਤੋਂ ਕਰਦਾ ਹਾਂ ਜਿੱਥੇ ਮੈਂ ਆਪਣੇ ਮਾਤਾ ਜੀ ਦਾ ਅਸ਼ੀਰਵਾਦ ਲੈਣਾ ਉੱਥੇ ਮੈਂ ਆਪਣੀ ਬੇਟੀ ਦੇ ਹਮੇਸ਼ਾ ਪੈਰਾਂ ਨੂੰ ਹੱਥ ਲਾ ਕੇ ਨਿਕਲਦਾ ਜਦੋਂ ਵੀ ਉਹ ਕਰੇ ਹੁੰਦੀ ਹੈ ਇੱਕੋ ਹੀ ਮੇਰੇ ਮਨ 'ਚ ਹੁੰਦਾ ਹੈ ਕਿ ਇਹਨਾਂ ਦਾ ਕੰਜਕਾਂ ਦਾ ਅਸ਼ੀਰਵਾਦ ਲੈਣ ਨਾਲ ਤਾਨੂੰ ਬਹੁਤ ਮਜ਼ਬੂਤੀ ਮਿਲਦੀ ਹੈ ਤੁਹਾਨੂੰ ਬੜਾ ਸਕੂਨ ਮਿਲਦਾ ਹੈ ਤੁਹਾਨੂੰ ਬੜਾ ਵੱਡਾ ਆਸ਼ੀਰਵਾਦ ਮਿਲਦਾ ਜਿਨ੍ਹਾਂ ਨੇ ਜੋ ਕੀਤਾ ਹੈ ਉਹ ਅਗਲੇ ਦਸਨ ਮੈਂ ਜੋ ਕੀਤਾ ਮੇਰਾ ਸਭ ਨੂੰ ਪਤਾ ਹੈ ਮੇਰਾ ਤਾਂ ਲੋਕਾਂ ਨੂੰ ਪਤਾ ਹੈ ਲੋਕ ਗੱਲ ਕਰਦੇ ਆਂ ਦੇਖੋ ਰਾਜਨੀਤੀ ਦੇ ਵਿੱਚ ਜਿੱਥੇ ਦਾ ਗੁਰੂ ਦੀ ਗੱਲ ਹੈ ਮੈਂ ਆਪਣੇ ਫਾਦਰ ਨੂੰ ਹਮੇਸ਼ਾ ਫੋਲੋ ਕਰਦਾ ਸੀ ਮੇਰੇ ਫਾਦਰ ਨੇ ਮੈਨੂੰ ਬਹੁਤ ਸਿੱਖਿਆ ਦਿੱਤੀ ਜਦੋਂ ਮੈਂ ਛੋਟਾ ਸੀ ਔਰ ਰਾਜਨੀਤੀ ਦੇ ਵਿੱਚ ਹੁੰਦੇ ਸੀ ਕਿ ਉਹ ਗਿਆਨੀ ਜੈਲ ਸਿੰਘ ਜੀ ਨਾਲ ਕੰਮ ਕਰਦੇ ਸੀ ਤੇ ਮੈਂ ਉਦੋਂ ਤੋਂ ਉਹਨਾਂ ਦੇ ਜੀਵਨ ਨੂੰ ਦੇਖਦਾ ਸੀ ਪਰ ਜਦੋਂ ਮੈਂ ਵੱਡਾ ਹੋਇਆ ਤੇ ਮੈਂ ਰਾਜਨੀਤੀ ਵਿੱਚ ਆਇਆ ਤਾਂ ਮੈਨੂੰ ਉਹਨਾਂ ਨਾਲ ਬਹੁਤ ਘੱਟ ਸਮਾਂ ਬਿਤਾਉਣ ਦਾ ਮੌਕਾ ਮਿਲਿਆ ਕਿਉਂਕਿ ਉਹਨਾਂ ਦਾ ਜਲਦੀ ਅਕਾਲ ਚਲਾਣਾ ਹੋ ਗਿਆ ਪਰ ਲੇਕਿਨ ਮੈਨੂੰ ਇਹ ਲੱਗਦਾ ਕਿ ਜਦੋਂ ਉਹ ਉੱਪਰ ਵੀ ਚਲੇ ਗਏ ਉੱਥੋਂ ਵੀ ਮੈਨੂੰ ਹਮੇਸ਼ਾ ਬLES ਕਰਦੇ ਰਹਿੰਦੇ ਆ ਤੇ ਮੈਂ ਅਸੀਂ ਪੰਜਾਬ ਦੀਆਂ ਹਰ ਬੀਬੀਆਂ ਭੈਣਾਂ ਨੂੰ 1000 ਰੁਪਏ ਦੇਵਾਂਗੇ ਅਸੀਂ ਜੇ ਕਿਸੇ ਦੀ ਫਸਲ ਦਾ ਮੁਆਵਜ਼ਾ ਤਾਂ ਅਸੀਂ ਦੇਣੇ ਹੀ ਦੇਣਾ ਹੈ ਜੇ ਕਿਸੇ ਮੁਰਗੀ ਮਰ ਜੂ ਉਹਦੇ ਵੀ ਹੰਡਾਂ ਦਾ ਮੁਆਵਜ਼ਾ ਦੇਵਾਂਗੇ ਤੁਹਾਨੂੰ ਤਾਂ ਵੋਟ ਨਹੀਂ ਪਾਈ ਕਿਉਂਕਿ ਤੁਸੀਂ ਸਾਡਾ ਝੂਠ ਕੀਤਾ ਸੀ ਤੇ ਹੁਣ ਅੱਗੇ ਨੂੰ ਜੇ ਸਹੀ ਚੱਲੋਗੇ ਫਿਰ ਪ 2024 ਦੇਆਂ ਲੋਕ ਸਭਾ ਚੋਣਾਂ ਦਾ ਮਾਹੌਲ ਪੱਕ ਚੁੱਕਿਆ ਹੈ ਪੂਰੇ ਦੇਸ਼ ਦੇ ਵਿੱਚ 6 ਗੇਡ ਦੀਆਂ ਚੋਣਾਂ ਪੈ ਚੁੱਕੀਆਂ ਨੇ ਪੰਜਾਬ ਦੇ ਵਿੱਚ 1 ਗੇਡ 1 ਤਰੀਕ 1 ਜੂਨ ਨੂੰ ਜੋ ਚੋਣਾਂ ਪੈਣੀਆਂ ਨੇ ਤੇ 13 ਸੀਟਾਂ ਦੇ ਉੱਤੇ ਲੋਕ ਸਭਾ ਦੀਆਂ ਚੋਣਾਂ ਪੈਣੀਆਂ ਨੇ ਤੇ ਅਨੰਦਪੁਰ ਸਾਹਿਬ ਸੀਟ ਤੋਂ ਕਾਂਗਰਸੀ ਉਮੀਦਵਾਰ ਵਿਜੇਂਦਰ ਸਿੰਘਲਾ ਜੀ ਸਾਡੇ ਨਾਲ ਨੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਸਿੰਘਲਾ ਜੀ ਲਿਵਿੰਗ ਇੰਡੀਆ ਤੇ ਸਵਾਗਤ ਹੈ ਕੀ ਕਹੋਗੇ ਕਿਸ ਤਰ੍ਹਾਂ ਦਾ ਮਾਹੌਲ ਹੈ ਤੇ ਲੋਕਾਂ ਦਾ ਹੰਗਾਰਾ ਕਿਵੇਂ ਮਿਲ ਰਿਹਾ ਹੈ ਬਹੁਤ ਪਿਆਰ ਮਿਲ ਰਿਹਾ ਲੋਕਾਂ ਦਾ ਬੜਾ ਆਸ਼ੀਰਵਾਦ ਮਿਲ ਰਿਹਾ ਹੈ ਔਰ ਇੱਕੋ ਹੀ ਚੀਜ਼ ਚੱਲ ਰਹੀ ਹੈ ਲੋਕਾਂ ਦੇ ਮਨ ਦੇ ਵਿੱਚ ਕਿ ਇਹ ਨੌਜਵਾਨ ਸਾਡੇ ਵਾਸਤੇ ਸਾਡੀ ਗੱਲ ਨੂੰ ਪਾਰਲੀਮੈਂਟ ਚ ਰੱਖ ਸਕਦਾ ਹੈ ਇਹਨੇ ਪਿੱਛੇ ਪਹਿਲਾਂ ਸੰਗੋਠ بڑا ਕੰਮ ਕੀਤਾ ਹੈ ਇਹਨੂੰ ਇਸ਼ੂਜ਼ ਦੀ ਸਮਝ ਹੈ ਸਾਡੇ ਇਲਾਕੇ ਦੇ ਮਸਲੇ ਨੂੰ ਪਾਰਲੀਮੈਂਟ ਚ ਰੱਖੂਗਾ ਔਰ ਭਾਰਤ ਸਰਕਾਰ ਦੇ ਵੱਖ-ਵੱਖ ਅਦਾਰਿਆਂ ਚੋਂ ਪੈਸਾ ਲਿਆ ਕੇ ਸਾਡੇ ਇਲਾਕੇ ਵਾਸਤੇ ਖਰਚ ਕਰੂਗਾ ਔਰ ਮੈਂ ਇਹ ਗੱਲ ਵਿਸ਼ਵਾਸ ਨਾਲ ਕਹਿਣਾ ਚਾਹੁੰਦਾ ਆਪਣੇ ਇਸ ਇਲਾਕੇ ਦੀ ਸੇਵਾ ਗੁਰੂ ਮਹਾਰਾਜ ਨੇ ਦਿੱਤੀ ਤਾਕਤ ਸੱਚੀ ਸੂਚੀ ਸੇਵਾ ਕਰਨੀ ਹੈ ਤਾਂ ਕਿ ਇਸ ਇਲਾਕੇ ਦੇ ਨਾਲ ਜੁੜੀਆਂ ਜੋ ਮੁਸ਼ਕਲੇ ਲੋਕਾਂ ਦੀਆਂ ਉਹਨਾਂ ਨੂੰ ਹੱਲ ਕਰ ਸਕੀਏ ਕਿਹੜੇ ਮੁੱਦੇ ਰਹਿਣਗੇ ਜਿਸ ਨੂੰ ਲੈ ਕੇ ਤੁਸੀਂ ਲੋਕ ਸਭਾ ਦੇ ਵਿੱਚ ਜਾਓਗੇ ਤੇ ਪਹਿਲ ਦੇਦਾਰ ਦੇ ਉਹ ਲੋਕ ਮੁੱਦੇ ਤੁਸੀਂ ਲੋਕਾਂ ਦੇ ਵਿੱਚ ਹੱਲ ਕਰੋ ਦੇਖੋ ਮੈਂ ਆਪਣਾ ਚੋਣ ਮੈਨੀਫੈਸਟੋ ਸੰਗਤ ਦੇ ਸਾਹਮਣੇ ਰੱਖਿਆ ਹੈ ਇਹ ਵੀ ਇਹ ਮੇਰੇ 15 20 ਦਿਨ ਤੋਂ ਮੈਂ ਇਹਨਾਂ ਦੇ ਉੱਪਰ ਮਿਹਨਤ ਕੀਤੀ ਮੇਰੀ ਟੀਮ ਨੇ ਮਿਹਨਤ ਕੀਤੀ ਔਰ ਫੇਰੇ ਅਸੀਂ ਮੁੱਦੇ ਸਾਰੇ ਬਣਾਏ ਇਸ ਤੋਂ ਇਲਾਵਾ ਵੀ ਜਿਹੜੇ ਲੋਕਾਂ ਦੇ ਨਾਲ ਜੁੜੇ ਹੋਏ ਹੋਰ ਮੁੱਦੇ ਹੋਣਗੇ ਜਿਹੜੇ ਆਉਣ ਵਾਲੇ ਸਮੇਂ 'ਚ ਮੇਰੇ ਧਿਆਨ 'ਚ ਆਣਗੇ ਉਹਨਾਂ ਨੂੰ ਵੀ ਰੇਸ ਕਰੂੰਗਾ ਪਰ ਜਿੱਥੇ ਤੱਕ ਪ੍ਰਾਇਰੀਟੀ ਸੈਕਟਰ ਦੀ ਗੱਲ ਕਰ ਰਹੇ ਹਾਂ ਤਾਂ ਮੈਂ ਇਹ ਸਮਝਦਾ ਕਿ ਇਹ ਸਾਰੀਆਂ ਪ੍ਰਾਇਰੀਟੀਆਂ ਮੇਰੀਆਂ ਰਹਿਣਗੀਆਂ ਚਾਹੇ ਇਹਦੇ 'ਚ ਮੋਹੱਲੀ 에ਅਰਪੋਰਟ ਨੂੰ ਸਟਰੈਂਥਨ ਕਰਨ ਦੀ ਗੱਲ ਹੈ ਕੈਨੇਡਾ ਦੀ ਫਲਾਈਟ ਹੋਵੇ ਸਿੰਗਾਪੁਰ ਦੀ ਫਲਾਈਟ ਹੋਵੇ ਜਾਂ ਇਹਦੇ ਨਾਲ ਉਰੇ ਨੌਜਵਾਨ ਬੱਚਿਆਂ ਵਾਸਤੇ ਉਰੇ IIT ਰੋਪੜ ਬਣਿਆ ਸੀ ਡਾਕਟਰ ਮਨਮੋਨ ਸਿੰਘ ਜੀ ਨੇ 2008 'ਚ ਬਣਾਇਆ ਸੀ ਤੇ ਅੱਜ ਟ੍ਰਿਪਲ IIT ਦਾ ਜ਼ਮਾਨਾ ਹੈ ਉਰੇ ਟ੍ਰਿਪਲ ਆਈਟੀ ਦੀ ਗੱਲ ਹੋਵੇ ਤਾਂ ਕਿ ਟ੍ਰਿਪਲ ਆਈਟੀ ਉਰੇ ਬਣ ਸਕੇ ਔਰ ਸਾਡੇ ਲੋਕਾਂ ਨੂੰ ਉਹਦਾ ਫਾਇਦਾ ਹੋ ਸਕੇ ਮੁਹਾਲੀ ਤੇ ਖਰੜ ਚ ਪਾਣੀ ਦਾ ਬੜਾ ਸਮੱਸਿਆ ਹੈ ਮੁਹਾਲੀ ਵਿੱਚ ਵਾਟਰ ਲੌਕਿੰਗ ਦੀ ਬੜੀ ਸਮੱਸਿਆ ਹੈ ਮੁਹਾਲੇ ਚ ਸੀਵਰੇਜ ਦੀ ਬੜੀ ਸਮੱਸਿਆ ਹੈ ਇਹ ਸਾਰੇ ਮਸਲਿਆਂ ਨੂੰ ਹੱਲ ਕਰਨ ਵਾਸਤੇ ਮੈਂ ਪ੍ਰੋਪੋਜ਼ਲ ਰੱਖੀ ਹੈ ਕਈ ਜਗ੍ਹਾ ਦੇ ਉੱਪਰ ਟ੍ਰੇਨ ਕਨੈਕਟੀਵਿਟੀ ਦੀ ਗੱਲ ਆਈ ਸੀ ਜਿਸ ਤਰ੍ਹਾਂ ਰਾਹੋਂ ਤੋਂ ਲੈ ਕੇ ਖੰਨੇ ਤੱਕ ਜਾਂ ਗੜਸ਼ੰਕਰ ਤੋਂ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਤੱਕ ਉਹਨਾਂ ਦੇ ਸਰਵੇ ਕਰਾਉਣ ਵਾਸਤੇ ਕਰਾਂਗੇ ਤਾਂ ਕਿ ਲੋਕ ਕਨੈਕਟ ਹੋ ਸਕਣ ਕਿਉਂਕਿ ਇਹ ਸਾਰਾ ਕੰਮ ਭਾਰਤ ਸਰਕਾਰ ਦੇ ਨਾਲ ਜੁੜਿਆ ਹੁੰਦਾ ਆਪਾਂ ਸਭ ਨੇ ਦੇਖਿਆ ਕਿ ਜਿਹੜਾ ਨਸ਼ਾ ਹੈ ਉਹ ਪੰਜਾਬ ਦਾ ਇੱਕ ਬੜਾ ਵੱਡਾ ਮੁੱਦਾ ਹੈ ਵੱਡਾ ਮੁੱਦਾ ਹੈ ਵੱਡਾ ਮੁੱਦਾ ਹੈ ਤੇ ਮੈਂ ਉਹਦੇ ਲਈ ਗੱਲ ਕੀਤੀ ਹੈ ਕਿ ਜਿਸ ਤਰ੍ਹਾਂ ਦੂਜੇ ਸੂਬਿਆਂ 'ਚ ਇੱਕ ਫੋਰਸ ਬਣੀ ਸੀ ਵਿਰਪਨ ਟਾਸਕ ਫੋਰਸ ਉਹ ਵਿਰਪਨ ਵਰਗੀ ਟਾਸਕ ਫੋਰਸ ਬਣਾਵਾਂਗੇ ਜਿਹਦੇ 'ਚ ਰਾਜਸਥਾਨ ਦੇ ਨੁਮਾਇंदे ਨੂੰ ਵੀ ਸਾਨੂੰ ਨਾਲ ਲੈਣਾ ਚਾਹੀਦਾ ਹੈ ਹਰਿਆਣਾ ਦੇ ਨੁਮਾਇੰਦੇ ਨੂੰ ਵੀ ਨਾਲ ਲੈਣਾ ਚਾਹੀਦਾ ਹੈ ਤੇ ਸਾਨੂੰ ਜਿਹੜਾ ਨੈਸ਼ਨਲ ਕੰਟਰੋਲ ਨਾਰਕੋਟਿਕਸ ਕੰਟਰੋਲ ਬਿਊਰੋ ਹੁੰਦਾ ਹੈ ਉਹਨਾਂ ਦਾ ਨੁਮਾਇੰਦਾ ਲੋਕਾਂ ਦੀ ਮਦਦ ਦੇ ਨਾਲ-ਨਾਲ ਜਿਹੜੀਆਂ ਏਜੰਸੀਆਂ ਦੇ ਨਾਲ ਜੁੜੀਆਂ ਹੁੰਦੀਆਂ ਇਹ ਸਾਰਿਆਂ ਦੀ ਇੱਕ ਕੰਪਰੀਹੈਂਸਿਵ ਟੀਮ ਬਣੇ ਤਾਂ ਕਿ ਅਸੀਂ ਇਸ ਗੱਲ ਦੇ ਉੱਪਰ ਨੱਥ ਪਾ ਸਕੀਏ ਔਰ ਸਾਡੇ ਪੰਜਾਬ ਦੀ ਨੌਜਵਾਨੀ ਨੂੰ ਬਚਾ ਸਕੀਏ ਔਰ ਇਸ ਦੇ ਨਾਲ-ਨਾਲ ਬੱਚਿਆਂ ਵਾਸਤੇ ਅਸੀਂ ਖੇਡਾਂ ਦੇ ਪ੍ਰਬੰਧ ਕਰ ਸਕੀਏ ਰੋਜ਼ਗਾਰ ਦੇ ਪ੍ਰਬੰਧ ਕਰ ਸਕੀਏ ਪ੍ਰਾਈਵੇਟ ਰੋਜ਼ਗਾਰ ਦੇ ਪ੍ਰਬੰਧ ਕਰ ਸਕੀਏ ਪ੍ਰਾਈਵੇਟ ادارے ਰੋਜ਼ਗਾਰ ਦੇ ਖੋਲ ਸਕੀਏ ਜਿਹਦੇ ਨਾਲ ਰੋਜ਼ਗਾਰ ਵੀ ਪੈਦਾ ਹੋਵੇ ਇਹ ਗੱਲਾਂ ਜਦੋਂ ਤੱਕ ਅਸੀਂ ਨਹੀਂ ਕਰਾਂਗੇ ਉਦੋਂ ਤੱਕ ਅਸੀਂ ਪੰਜਾਬ ਦੇ ਨੌਜਵਾਨ ਨੂੰ ਮਜ਼ਬੂਤ ਨਹੀਂ ਕਰ ਸਕਾਂਗੇ ਸੋ ਇਹ ਮੇਰੀ ਪ੍ਰਾਇਰਟੀ ਸੈਕਟਰ ਰਹਿਣਗੇ ਪ੍ਰਾਇਰੀਟੀ ਸੈਕਟਰ ਦੇ ਵਿੱਚ ਰਹਿਣਗੇ ਪਿਛਲੀ ਸਰਕਾਰ ਦੇ ਵਿੱਚ ਕੈਬਨਿਟ ਮਿਸਟਰ ਰਹੇ ਹੋ ਤੇ ਸੰਗਰੂਰ ਦੇ ਵਿੱਚ ਵੀ ਬਹੁਤ ਵਿਕਾਸ ਹੋਇਆ ਉੱਥੇ ਵੀ ਪ੍ਰੋਜੈਕਟ ਤੁਸੀਂ ਵਿਕਾਸ ਤੇ ਲੈਂਦੇ ਆ ਤੇ ਇਸ ਵਾਰ ਨੰਦਪੁਰ ਸਾਹਿਬ ਤੇ ਏਰੀਆ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰੋਜੈਕਟ ਹੋਣਗੇ ਮੈਂ ਕਿਹਾ ਨਾ ਕਿ ਮੇਰੇ ਜੋ ਮੇਰਾ ਮੈਨੀਫੈਸਟੋ ਹੈ ਉਹ ਆਪਣੇ ਆਪ ਦੱਸਦਾ ਹੈ ਕਿ ਮੇਰੇ ਪ੍ਰਾਇਰੀਟੀ ਸੈਕਟਰ ਕੀ ਹੋਣਗੇ ਹੈਲਥ ਦੇ ਉੱਪਰ ਵੀ ਫੋਕਸ ਰੱਖਾਂਗੇ ਨਵੇਂ ਪ੍ਰੋਜੈਕਟਸ ਆ ਸਕਣਗੇ ਤਾਂ ਉਹਨਾਂ ਨੂੰ ਜ਼ਰੂਰ ਉਹਨਾਂ ਨੂੰ ਲੈ ਕੇ ਆਵਾਂਗੇ ਜਿਵੇਂ ਪੀਜੀਆਈ ਤੇ ਡਾਟਾ ਦਾ ਲੈ ਕੇ ਆਂਦਾ ਸੀ ਮੈਂ ਸੰਗੂਰ ਦੇ ਵਿੱਚ ਔਰ ਇਸੇ ਤਰੀਕੀ ਨਾਲ ਇਹ ਸਾਰਾ ਇਲਾਕਾ ਜਿੱਥੇ ਆਪਣਾ ਖਾਲਸਾ ਪੰਥ ਦੀ ਸਥਾਪਨਾ ਹੋਈ ਸ਼੍ਰੀ ਨਾਨਕਪੁਰ ਸਾਹਿਬ ਜਿੱਥੇ ਮਾਤਾ ਨਾਨਾ ਦੇਵੀ ਦੀ ਚਰਨ ਛੂ ਧਰਤੀ ਹੈ ਔਰ ਨਾਲ ਖੁਰਾਲਗੜ੍ਹ ਸਾਹਿਬ ਹੈ ਇੱਥੇ ਇਤਿਹਾਸ ਹੈ ਇੱਥੇ ਸ਼ਹੀਦੀ ਦਾ ਇਲਾਕਾ ਹੈ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਇਹ ਸਾਰੀਆਂ ਗੱਲਾਂ ਨੂੰ ਇਕੱਠੇ ਕਰਕੇ ਇਹ ਸਾਰੀਆਂ ਗੱਲਾਂ ਨੂੰ ਮਿਲ ਕੇ ਆ ਸੀ ਕੰਮ ਕਰਾਂਗੇ ਔਰ ਇਹ ਗੱਲਾਂ ਦੇ ਉੱਪਰ ਕੰਮ ਕਰਾਂਗੇ ਤਾਂ ਇਹ ਆਪਣੇ ਇਲਾਕੇ ਉੱਪਰ ਜਾਊਗਾ ਔਰ ਇੱਥੇ ਟੂਰਿਜ਼ਮ ਹੱਬ ਬਣ ਸਕੇ ਇਹ ਸੋਹਣਾ ਇਲਾਕਾ ਹੈ ਵਧੀਆ ਇਲਾਕਾ ਹੈ ਔਰੇ ਬਾਹਰਲੇ ਲੋਕ ਆ ਕੇ ਇਸ ਗੱਲ ਨੂੰ ਦੇਖਣਾ ਚਾਹੁੰਦੇ ਆਂ ਏਅਰਪੋਰਟ ਨੇੜੇ ਲੱਗਦਾ ਹੈ ਤਾਂ ਇਹ ਸਾਰੀਆਂ ਚੀਜ਼ਾਂ ਆਪ ਫਿਰ ਹਿਮਾਚਲ ਦਾ ਇਲਾਕਾ ਲੱਗ ਜਾਂਦਾ ਹੈ ਤਾਂ ਇਹ ਸਾਰੀਆਂ ਚੀਜ਼ਾਂ ਇਸ ਇਲਾਕੇ ਵਾਸਤੇ ਇੱਕ ਬੈਨੀਫੀਸ਼ੀਅਲ ਸਾਬਤ ਹੋਣ ਗਿਆ ਮੁਕਾਬਲਾ ਕਿਸ ਨੂੰ ਮੰਨਦੇ ਹੋ ਟਿਕਾਊਨਾ ਮੁਕਾਬਲਾ ਜਿਹੜਾ ਆਪ ਵੀ ਤੁਹਾਡੇ ਬਰਾਬਰ ਖੜੀ ਹੈ ਉਹਨਾਂ ਦੇ ਕਾਨਲੀਆਂ ਦਾ ਵੀ ਕੈਂਡੀਡੇਟ ਥੋੜੇ ਬੀਜਪੀ ਵਾਲੇ ਵੀ ਖੜੇ ਆ ਵਿਕਾਸ ਦੀਆਂ ਗੱਲਾਂ ਕਰਦੇ ਅਸੀਂ ਕੀਤਾ ਅਸੀਂ ਕੀਤਾ ਕਿਵੇਂ ਦੇ ਜਿਨ੍ਹਾਂ ਨੇ ਜੋ ਕੀਤਾ ਹੈ ਉਹ ਅਗਲੇ ਦੱਸਣ ਮੈਂ ਜੋ ਕੀਤਾ ਮੇਰਾ ਸਭ ਨੂੰ ਪਤਾ ਹੈ ਮੇਰਾ ਤਾਂ ਲੋਕਾਂ ਨੂੰ ਪਤਾ ਹੈ ਲੋਕ ਗੱਲ ਕਰਦੇ ਆ ਤੇ ਉਹਨਾਂ ਨੇ ਜੋ ਕੀਤਾ ਉਹ ਦੱਸਣਗੇ ਫਿਰ ਲੋਕ 4 ਤਰੀਕ ਨੂੰ 1 ਤਰੀਕ ਨੂੰ ਫੈਸਲਾ ਕਰਨਗੇ ਔਰ ਮੈਨੂੰ ਪੂਰੀ ਉਮੀਦ ਹੈ ਕਿ ਮੇਰਾ ਪਲੜਾ ਭਾਰੀ ਹੋਊਗਾ ਬਿਲਕੁਲ ਪਲੜਾ ਭਾਰੀ ਹੋਊਗਾ ਕਾਂਗਰਸ ਮੌਜੂਦਾ ਸਰਕਾਰ ਆ ਪੰਜਾਬ ਦੇ ਵਿੱਚ ਆਪ ਦੀ ਉਹ ਕਹਿੰਦੇ ਵੀ ਅਸੀਂ ਵਿਕਾਸ ਵਿਕਾਸ ਕੀਤੇ ਆ ਪੰਜਾਬ ਦੇ ਵਿੱਚ 2 ਸਾਲਾਂ ਦੇ ਵਿੱਚ ਉਸ ਆਧਾਰ ਤੇ ਅਸੀਂ ਵੋਟਾਂ ਮੰਗ ਰਹੇ ਆ ਜੇ ਲੱਗਦਾ ਤਾਂ ਸਾਨੂੰ ਵੋਟ ਪਉਣਗੇ ਤੇ ਤੁਹਾਡੇ ਤੁਹਾਨੂੰ ਪਤਾ ਹੀ ਹੈ ਪੰਜਾਬ ਦੇ 2 ਸਾਲਾਂ 'ਚ ਕੀ ਹੋਇਆ ਹੈ ਪੰਜਾਬ 'ਚ ਕੀ ਕਾਰਗੁਜ਼ਾਰੀ ਰਹੀ ਹੈ ਇਸ ਸਰਕਾਰ ਦੀ ਜੋ ਵਾਅਦੇ ਇਹਨਾਂ ਨੇ ਕੀਤੇ ਸੀਗੇ ਪੰਜ ਸੱਤ ਤਾਂ ਤੁਹਾਨੂੰ ਪਤਾ ਹੀ ਹੈ ਜਿਹੜੇ ਜੋ ਆਵਾਮੀ ਪਾਰਟੀ ਨੇ ਵਾਅਦਾ ਕੀਤਾ ਸੀ ਕਿ ਅਸੀਂ ਬੇਰੋਜ਼ਗਾਰੀ ਖਤਮ ਕਰਾਂਗੇ ਅਸੀਂ ਪੰਜਾਬ 'ਚੋਂ ਮਾਈਨਿੰਗ ਬੰਦ ਕਰਾਂਗੇ ਅਸੀਂ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਾਂਗੇ ਅਸੀਂ ਪੰਜਾਬ ਦੀਆਂ ਹਰ ਬੀਬੀਆਂ ਪੈਣਾਂ ਨੂੰ 1000 ਰੁਪਏ ਦੇਵਾਂਗੇ ਅਸੀਂ ਜੇ ਕਿਸੇ ਦੀ ਫਸਲ ਦਾ ਮੁਆਵਜ਼ਾ ਤਾਂ ਅਸੀਂ ਦੇਣੇ ਦੇਣਾ ਹੈ ਜੇ ਕਿਸੇ ਮੁਰਗੀ ਮਰ ਜੂ ਉਹਦੇ ਵੀ ਫੰਗਾਂ ਦਾ ਮੁਆਵਜ਼ਾ ਦੇਵਾਂਗੇ ਵੀਆਈਪੀ ਕਲਚਰ ਖਤਮ ਕਰਾਂਗੇ ਇਹਨਾਂ ਨੇ ਮਤਲਬ ਕੋਈ ਤਾਂ ਝੂਠ ਹੋਵੇ ਜਿਹੜਾ ਨਾ ਬੋਲਿਆ ਹੋਵੇ ਤੇ ਅੱਜ ਲੋਕ ਬਟਨ ਦਬਕੇ ਦੱਸਣਗੇ ਕਿ ਇਹਨਾਂ ਨੇ ਸਹੀ ਕੰਮ ਕੀਤਾ ਕਿ ਨਹੀਂ ਤਾਂ ਇਹਨਾਂ ਨੂੰ ਨਹੀਂ ਸਮਝਾਉਣਗੇ ਕਿ ਭਾਈ ਇਹ ਵੋਟਾਂ 'ਚ ਤੁਹਾਨੂੰ ਤਾਂ ਵੋਟ ਨਹੀਂ ਪਾਈ ਕਿਉਂਕਿ ਤੁਸੀਂ ਸਾਡਾ ਨਾਲ ਝੂਠ ਕੀਤਾ ਸੀ ਤੇ ਹੁਣ ਅੱਗੇ ਨੂੰ ਜੇ ਸਹੀ ਚੱਲੋਗੇ ਫਿਰ ਪਾਵਾਂਗੇ ਬੀਜਪੀ ਰੈਲੀਆਂ ਕਰਦੇ ਪ੍ਰਧਾਨ ਮੰਤਰੀ ਰੈਲੀਆਂ ਕਰਕੇ ਗਏ ਪਟਿਆਲਾ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਕਹਿੰਦੇ ਮੇਰੀ ਇਹ ਫਤੇ ਰੈਲੀਆਂ ਹਨ ਤੇ ਕਿਵੇਂ ਦੇਖਦੇ ਹੋ ਇਸ ਤਰ੍ਹਾਂ ਤੁਹਾਨੂੰ ਨਹੀਂ ਲੱਗਦਾ ਜੀ ਪ੍ਰਧਾਨ ਮੰਤਰੀ ਜੀ ਬੁਖਲਾਟ ਦੀ ਗੱਲ ਕਰ ਰਹੇ ਹਨ ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਦੇ ਭਾਸ਼ਾ ਵਿੱਚ ਬੁਖਲਾਟ ਆ ਗਈ ਤੋਂ ਬੁਖਲਾੜ ਦਾ ਕੀ મતલਬ ਹੈ ਬੁਖਲਾੜ ਦਾ ਇੱਕ ਨਤੀਜਾ ਹੈ ਨਾ ਇਸ ਗੱਲ ਦਾ ਕਿ ਉਹਨਾਂ ਦੇ ਜੋ ਸੋਚਦੇ ਸੀ ਉਹ ਨਹੀਂ ਹੋ ਰਿਹਾ ਉਹ ਇਹ ਸੰਵਿਧਾਨ ਖਤਰੇ ਚ ਹੈ 400 ਪਾਰ ਦੀ ਗੱਲ ਕਰਦੇ ਆਂ ਬਾਬਾ ਸਾਹਿਬ ਭੀਮrao ਅੰਬੇਦਕਰ ਜੀ ਨੇ ਸੰਵਿਧਾਨ ਬਣਾਇਆ 74 ਸਾਲ ਤੋਂ ਆਪਾਂ ਸਾਰੇ ਉਸ ਸੰਵਿਧਾਨ ਦੇ ਤਹਿਤ ਇਸ ਦੇਸ਼ ਦੇ ਵਿੱਚ ਆਨੰਦ ਮਾਣ ਰਹੇ ਆਂ ਤੇ ਅੱਜ ਜੇ ਸੰਵਿਧਾਨ ਨੂੰ ਕਮਜ਼ੋਰ ਕਰਨ ਦੀ ਗੱਲ ਹੋ ਰਹੀ ਹੈ ਤਾਂ ਮੈਂ ਸਮਝਦਾ ਅਜ ਪੂਰਾ ਦੇਸ਼ ਖੜਾ ਹੋ ਕੇ ਉਸ ਸੰਵਿਧਾਨ ਨੂੰ ਬਚਾਊਗਾ ਤੇ ਮੋਦੀ ਨੂੰ ਹਰਾਊਗਾ ਮੋਦੀ ਕਹਿੰਦੇ ਆ ਵੀ ਜੋ ਕੇਂਦਰ ਦੇ ਵਿੱਚ ਜੇ ਸਰਕਾਰ ਬਣਦੀ ਹੈ ਇੰਡੀਆ ਨਹੀਂ ਇੰਡੀਆ ਹੀ ਸਰਕਾਰ ਬਣੂਗੀ ਜਿਹਦੇ ਵਿੱਚ ਹਰ ਸਾਲ ਇੱਕ ਨਵਾਂ ਪ੍ਰਧਾਨ ਮੰਤਰੀ ਹੋ ਗਿਆ 5 ਸਾਲਾਂ ਤੱਕ 5 ਪ੍ਰਧਾਨ ਮੰਤਰੀ ਕੋਈ ਗੱਲ ਨਹੀਂ ਪਹਿਲਾਂ 4 ਤੋਂ ਨਤੀਜੇ ਆ ਜਾਂਦੇ ਉਹ ਤਾਂ ਉਸ ਤੋਂ ਬਾਅਦ ਦੀ ਗੱਲ ਹੈ ਨਾ ਤੂੰ ਇਸ ਕਰਕੇ ਅੱਜ ਉਹਨਾਂ ਦਾ ਕਹਿਣਾ ਪਹਿਲੀ ਗੱਲ ਦਾ ਉਹ ਤਾਂ ਅੱਗੇ ਤਾਂ ਪਹਿਲਾਂ ਕਹਿੰਦੇ ਨਹੀਂ ਸੀਗੇ ਕਿ ਸਾਡੀ ਕਿਸੇ ਹੋਰ ਦੀ ਸਰਕਾਰ ਬਣ ਸਕਦੀ ਹੈ ਹੁਣ ਇਹ ਕਹਿਣ ਲੱਗੇ 4 ਤੋਂ ਬਾਅਦ ਹੋਰ ਗੱਲ ਕਰਨ ਲੱਗੇ ਬਿਲਕੁਲ ਹੋ ਬੀਜਪੀ ਦੇ ਜਿਹੜੇ ਕੈਂਡੀਡੇਟ ਨੇ ਵਿਰੋਧ ਹੋ ਰਿਹਾ ਕਿਸਾਨ ਵਿਰੋਧ ਕਰ ਰਹੇ ਲੇਕਿਨ ਉਹ ਕਹਿੰਦੇ ਕੋਈ ਹੋਰ ਲੋਕ ਨਹੀਂ ਦੂਜੀਆਂ ਪਾਰਟੀਆਂ ਦੇ ਵਿੱਚ ਜੋ ਲੋਕ ਨੇ ਜਿਹੜੇ ਸਾਡਾ ਵਿਰੋਧ ਕਰਦੇ ਸਾਨੂੰ ਕੀ ਲੋੜ ਹੈ ਕਿਸੇ ਵਿਰੋਧ ਦੀ ਸਾਡਾ ਆਪਣੇ ਕੋਲ ਤਾਂ ਆਪਣਾ ਕੰਮ ਦਾ ਟਾਈਮ ਨਹੀਂ ਹੈ ਆਪਣਾ ਅਜੰਡਾ ਹੈ ਆਪਣੀ ਗੱਲ ਹੈ ਤੇ ਬੀਜੇਪੀ ਤੇ ਬਾਕੀ ਲੋਕ ਆਪਣਾ ਏਜੰਡਾ ਰੱਖਣ ਕਿ ਉਹ ਕੀ ਕਰਨਾ ਚਾਹੁੰਦੇ ਆ ਤੋਂ ਇਸ ਕਰਕੇ ਮੈਨੂੰ ਤਾਂ ਇਹਦੇ ਵਿੱਚ ਕੋਈ ਹੋਰ ਨਹੀਂ ਹੈ ਵੀ ਵਿਰੋਧ ਕਰਾ ਰਹੇ ਮੈਂ ਤਾਂ ਕੋਈ ਵਿਰੋਧ ਕਰਾਇਆ ਨਹੀਂ ਦਾ ਮੈਂ ਵਿਰੋਧ ਵਾਲੀ ਵਾਲਾ ਬੰਦਾ ਹੈ ਮੈਂ ਤਾਂ ਪੋਜ਼ਿਟਿਵ ਬੰਦਾ ਹੈ ਮੈਂ ਤਾਂ ਆਪਣੇ ਇਲਾਕੇ ਵਾਸਤੇ ਸੇਵਾ ਕਰਨਾ ਚਾਹੁੰਦਾ ਹੈ ਸੱਚੀ ਸੁੱਚੀ ਕਰਨਾ ਚਾਹੁੰਦਾ ਹੈ ਜੋ ਲੋਕ ਚਾਹੁੰਦੇ ਆ ਉਹ ਕਰਨਾ ਚਾਹੁੰਦਾ ਹੈ ਮੈਨੂੰ ਗੁਰੂ ਮਹਾਰਾਜ ਨੇ ਇੱਥੇ ਸੇਵਾ ਦਿੱਤੀ ਮੈਂ ਪਹਿਲਾਂ ਕਿਹਾ ਚੰਗੇ ਤਰੀਕੇ ਨਾਲ ਸੱਚੇ ਸੁੱਚੇ ਤਰੀਕੇ ਨਾਲ ਕਰਾਂਗੇ ਆਪਣੇ ਇਲਾਕੇ ਦੇ ਲੋਕਾਂ ਦੀ ਤਕਲੀਫ ਨੂੰ ਹੱਲ ਕਰਾਂਗੇ ਆਪਣੇ ਬੱਚਿਆਂ ਦਾ ਚੰਗਾ ਭਵਿੱਖ ਹੋਵੇ ਸਾਡੀਆਂ ਬੀਬੀਆਂ ਦੀ ਜ਼ਿੰਦਗੀ ਹੋਰ ਬੈਟਰ ਹੋਵੇ ਜਿਸ ਤਰ੍ਹਾਂ ਕਾਂਗਰਸ ਪਾਰਟੀ ਨੇ ਸਾਰੀਆਂ ਬੀਬੀਆਂ ਨੂੰ ਜਿਹੜੀਆਂ ਘਰ ਦੀਆਂ ਘਰ ਦੀ ਮੁਖੀ ਐ ਉਹਨੂੰ 8500 ਰੁਪਏ ਹਰ ਮਹੀਨੇ ਦੇਣ ਦਾ ਇਸ ਕਰਕੇ ਕਾਂਗਰਸ ਪਾਰਟੀ ਵਾਅਦਾ ਕਰ ਰਹੀ ਹੈ ਜਾਂ ਨਰੀਗਾ ਨੂੰ 400 ਰੁਪਏ ਦੇਣ ਦਾ ਵਾਅਦਾ ਕਰ ਰਹੀ ਹੈ ਨਰੀਗਾ ਦੀ ਦਿਹਾੜੀ ਨੂੰ 400 ਕਰਨ ਦੀ ਵਾਅਦਾ ਕਰ ਰਹੀ ਹੈ ਜਾਂ ਸਾਡੇ ਕਿਸਾਨ ਭਰਾਵਾਂ ਦੀ ਜਿਹੜੀ ਐਮਐਸਪੀ ਆ ਉਹਦੀ ਗਰੰਟੀ ਦਾ ਕਾਨੂੰਨ ਬਣਾਉਣ ਦੀ ਕਾਂਗਰਸ ਗੱਲ ਕਰ ਰਹੀ ਹੈ ਉਹ ਐਸੇ ਕਰਕੇ ਕਰ ਰਹੀ ਹੈ ਕਿ ਕਾਂਗਰਸ ਪਾਰਟੀ ਚਾਹੁੰਦੀ ਹੈ ਇਹ ਦੇਸ਼ ਦਾ ਹਰ ਵਰਗ ਮਜ਼ਬੂਤ ਹੋਵੇ ਇਸ ਤਰੀਕੇ ਨਾਲ ਨਹੀਂ ਕਿ ਜਿਸ ਤਰ੍ਹਾਂ ਬੀਜੇਪੀ ਨੇ ਸਿਰਫ ਆਪਣੇ 5-10 بڑے ਉਦਯੋਗਪਤੀਆਂ ਨੂੰ ਅਮੀਰ ਵੀ ਕਰਤਾ ਉਹਨਾਂ ਦੇ ਕਰਜ਼ੇ ਵੀ ਮਾਫ ਕਰਤੇ ਤੇ ਪੂਰੇ ਦੇਸ਼ ਨੂੰ ਜਾਤ ਪਾਤ ਦੇ ਨਾਮ ਤੇ ਧਰਮ ਦੇ ਨਾਮ ਤੇ ਵੰਡਿਆ ਤਾਂ ਕਿ ਦੇਸ਼ ਕਮਜ਼ੋਰ ਹੋ ਜਾਏ ਕਾਂਗਰਸ ਪਾਰਟੀ ਨੇ ਹਮੇਸ਼ਾ ਦੇਸ਼ ਨੂੰ ਅੱਗੇ ਲੈ ਕੇ ਜਾਣ ਦੀ ਗੱਲ ਕੀਤੀ ਹੈ ਜਦੋਂ ਮਨਮੋਹਨ ਸਿੰਘ ਦੀ ਸਰਕਾਰ ਸੀ ਉਸ ਵੇਲੇ ਵੀ ਤੁਸੀਂ ਦੇਖਿਆ ਹੋਊਗਾ ਕਿ ਨਰੀਗਾ ਦਾ ਕਾਨੂੰਨ ਆਇਆ ਕੋਈ ਬੱਚਾ ਇਸ ਦੇਸ਼ ਦੇ ਵਿੱਚ ਪੜ੍ਹਾਈ ਤੋਂ ਵਾਂਝਣਾ ਰਹੇ ਉਹਦਾ ਕਾਨੂੰਨ ਆਇਆ ਕੋਈ ਦੇਸ਼ ਚ ਪਰਿਵਾਰ ਭੁੱਖਾ ਨਾ ਰਹੇ ਉਹਦਾ ਕਾਨੂੰਨ ਆਇਆ ਕਿਸੇ ਦੀ ਜ਼ਮੀਨ ਸਰਕਾਰ ਲੈ ਲੈਂਦੀ ਹੈ ਉਹ ਜ਼ਮੀਨ ਦਾ ਸਹੀ ਮੁਆਵਜ਼ਾ ਲੋਕਾਂ ਨੂੰ ਮਿਲੇ ਉਹਦਾ ਕਾਨੂੰਨ ਆਇਆ ਔਰ ਜੇ ਛੋਟੀ ਕਿਸਾਨੀ ਨੂੰ ਮਦਦ ਕਰਨ ਦੀ ਗੱਲ ਆਈ ਤਾਂ ਕਾਂਗਰਸ ਪਾਰਟੀ ਨੇ 72000 ਕਰੋੜ ਦਾ ਕਰਜ਼ਾ ਕਿਸਾਨ ਦਾ ਮਾਫ ਕੀਤਾ ਤਾਂ ਕਿ ਕਿਸਾਨ ਪਰ ਮਜ਼ਬੂਤ ਹੋ ਸਕਣ ਕਿਸਾਨ ਦਿੱਲੀ ਦੀਆਂ ਬੁਰਹਾਂ ਤੇ 1 ਸਵਾ ਸਾਲ ਲਾ ਕੇ ਆਏ ਲੇਕਿਨ ਹੁਣ ਹਰਿਆਣੇ ਦੇ ਵੋਟਰਾਂ ਦੇ ਉੱਪਰ ਬੈਠੇ ਹੋਏ ਕਿਵੇਂ ਦੇਖਦੇ ਹੋ ਨਹੀਂ ਬਿਲਕੁਲ ਇਦਾਂ ਕਿਉਂਕਿ ਜਦੋਂ ਪਹਿਲੀ ਵਾਰ ਉਹ ਧਰਨਾ ਲਾ ਕੇ ਆਏ 750 ਕਿਸਾਨ ਸ਼ਹੀਦ ਹੋਏ ਤਾਂ ਤਿੰਨ ਕਾਲੇ ਕਰੂਨ ਵਾਪਸ ਹੋਏ ਔਰ ਉਸੇ ਵੇਲੇ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਐਮਐਸਪੀ ਦਵਾਂਗੇ ਹੁਣ ਜਦੋਂ ਉਹਨਾਂ ਨੇ ਐਮਐਸਪੀ ਨਹੀਂ ਦਿੱਤੀ ਹੁਣ 4 ਮਹੀਨੇ ਤੋਂ ਫੇਰ ਬੈਠੇ ਆ ਕਿਸਾਨ ਤੇ ਕਿਸਾਨ ਜਿਹੜੇ ਭਰਾ ਉੱਥੇ ਬੈਠੇ ਆਂ ਤੇ ਉੱਥੇ ਤੁਹਾਨੂੰ ਪਤਾ ਹੀ ਹੈ ਕਿ ਹਰਿਆਣੇ ਦੀ ਸਰਕਾਰ ਨੇ ਗੋਲੀਆਂ ਚਲਾ ਕੇ ਆਪਣਾ ਨੌਜਵਾਨ ਵੀਰ ਸ਼ੁਭਕਰਨ ਸ਼ਹੀਦ ਹੋ ਗਿਆ ਤੇ ਜਦੋਂ ਪੂਰੇ ਪੰਜਾਬ ਨੇ ਕਿਹਾ ਕਿ ਭਈ ਆਮ ਆਦਮੀ ਪਾਰਟੀ ਨੂੰ ਕਿ ਤੁਸੀਂ ਹਰਿਆਣੇ ਦੇ ਬੀਜੇਪੀ ਦੀ ਸਰਕਾਰ ਤੇ ਪਰਚਾ ਦਰਜ ਕਰੋ ਉਹਨਾਂ ਨੇ ਨਹੀਂ ਕੀਤਾ ਤਾਂ ਇਸ ਤੋਂ ਕੀ ਪਤਾ ਲੱਗਦਾ ਹੈ ਕਿ ਨਾ ਤਾਂ ਆਮ ਆਦਮੀ ਪਾਰਟੀ ਕਿਸਾਨ ਦੇ ਹੱਕ ਚ ਨਾਰਾ ਮਾਰ ਰਹੀ ਹੈ ਤੇ ਨਾ ਬੀਜੇਪੀ ਮਾਰ ਰਹੀ ਹੈ ਅੱਜ ਜ਼ਰੂਰਤ ਇਹ ਹੈ ਇਹ ਉਹ ਪੰਜਾਬ ਦਾ ਕਿਸਾਨ ਹੈ ਜਾਂ ਦੇਸ਼ ਦਾ ਕਿਸਾਨ ਹੈ ਜਿਹੜਾ ਗਰੀਬ ਨੂੰ ਵੀ ਰੋਟੀ ਦਿੰਦਾ ਹੈ ਮੰਡੀ 'ਚ ਫਸਲ ਜਾਂਦੀ ਹੈ ਉੱਥੇ ਆੜਤੀ ਨੂੰ ਵੀ ਰੋਟੀ ਦਿੰਦਾ ਹੈ ਤੇ ਜਦੋਂ ਫਸਲ ਵਿਕ ਜਾਂਦੀ ਹੈ ਤਾਂ ਜਿੰਨਾ ਪੈਸਾ ਆਂਦਾ ਹੈ ਉਹ ਸਾਰੇ ਦੁਕਾਨਦਾਰਾਂ ਦੇ ਉੱਪਰ ਵੀ ਦੁਕਾਨਾਂ ਦੇ ਉੱਪਰ ਰੌਣਕ ਲਾ ਦਈਏ ਤੇ ਉਹਦੇ ਨਾਲ ਹੀ ਕੰਮ ਚੱਲਦਾ ਹੈ ਮੁਕਾਬਲਾ ਕਿਸ ਨਾਲ ਮੰਨਦੇ ਹੋ ਕੋਈ ਕੋਈ ਮੁਕਾਬਲਾ ਚਾਰ ਨੂੰ ਦੇਖਿਓ ਤੁਸੀਂ ਹੋਣਾ ਕੀ ਹੈ ਸਿੰਘਲ ਸਾਹਿਬ ਸੁਣਨ ਚਾਹੀਏ ਕਿ ਜਦੋਂ ਵੀ ਤੁਸੀਂ ਆਪਣੇ ਫੀਲਡ ਦੇ ਵਿੱਚ ਆਪਣੀ ਕੰਪੇਨਿੰਗ ਜਾਂ ਕਿਸੇ ਵੀ ਕੰਮ ਦੇ ਵਿੱਚ ਬਾਹਰ ਨਿਕਲਦੇ ਹੋ ਤਾਂ ਪਹਿਲਾਂ ਆਪਣੇ ਬੱਚੀ ਦੇ ਪੈਰੀ ਹੱਥ ਤੱਕ ਨਿਕਲਦੇ ਹਾਂ ਮੈਂ ਇਹ ਗੱਲ ਬੜੀ ਧੀਰ ਤੋਂ ਕਰਦਾ ਹਾਂ ਜਿੱਥੇ ਮੈਂ ਆਪਣੇ ਮਾਤਾ ਜੀ ਦਾ ਅਸ਼ੀਰਵਾਦ ਲੈਣਾ ਉਥੇ ਮੈਂ ਆਪਣੀ ਬੇਟੀ ਦੇ ਹਮੇਸ਼ਾ ਪੈਰਾਂ ਨੂੰ ਹੱਥ ਲਗਾ ਕੇ ਨਿਕਲਦਾ ਜਦੋਂ ਵੀ ਉਹ ਕਰੇ ਹੁੰਦੀ ਹੈ ਜੀ ਇੱਕੋ ਹੀ ਮੇਰੇ ਮਨ 'ਚ ਹੁੰਦਾ ਹੈ ਕਿ ਇਹਨਾਂ ਦਾ ਕੰਜਕਾਂ ਦਾ ਅਸ਼ੀਰਵਾਦ ਲੈਣ ਨਾਲ ਤੁਹਾਨੂੰ ਬਹੁਤ ਮਜ਼ਬੂਤੀ ਮਿਲਦੀ ਹੈ ਤੁਹਾਨੂੰ ਬੜਾ ਸਕੂਨ ਮਿਲਦਾ ਹੈ ਤੁਹਾਨੂੰ ਬੜਾ ਵੱਡਾ ਅਸ਼ੀਰਵਾਦ ਮਿਲਦਾ ਹੈ ਜੀ ਸਿਆਸਤ ਦੀ ਗੱਲ ਕਰੀਏ ਤਾਂ ਸਿਆਸਤ ਦੇ ਵਿੱਚ ਤੁਸੀਂ ਆਏ ਹੋ ਤੁਹਾਡੇ ਗੁਰੂ ਕੌਣ ਰਹੇ ਨੇ ਤੇ ਕਿਸ ਤਰ੍ਹਾਂ ਤੁਸ ਤੁਹਾਨੂੰ ਇਸ ਇਧਰ ਆਉਣ ਦੀ ਪ੍ਰੇਰਣਾ ਦੇਖੋ ਰਾਜਨੀਤੀ ਦੇ ਵਿੱਚ ਜਿੱਥੇ ਦਾ ਗੁਰੂ ਦੀ ਗੱਲ ਹੈ ਮੈਂ ਆਪਣੇ ਫਾਦਰ ਨੂੰ ਹਮੇਸ਼ਾ ਫਾਲੋ ਕਰਦਾ ਸੀ ਮੇਰੇ ਫਾਦਰ ਨੇ ਮੈਨੂੰ ਬਹੁਤ ਸਿੱਖਿਆ ਦਿੱਤੀ ਜਦੋਂ ਮੈਂ ਛੋਟਾ ਸੀ ਔਰ ਰਾਜਨੀਤੀ ਦੇ ਵਿੱਚ ਹੁੰਦੇ ਸੀ ਤੇ ਉਹ ਗਾਨੀ ਜੈਲ ਸਿੰਘ ਜੀ ਨਾਲ ਕੰਮ ਕਰਦੇ ਸੀ ਤੇ ਮੈਂ ਉਦੋਂ ਤੋਂ ਉਹਨਾਂ ਦੇ ਜੀਵਨ ਨੂੰ ਦੇਖਦਾ ਸੀ ਪਰ ਜਦੋਂ ਮੈਂ ਵੱਡਾ ਹੋਇਆ ਤੇ ਮੈਂ ਰਾਜਨੀਤੀ ਵਿੱਚ ਆਇਆ ਤਾਂ ਮੈਨੂੰ ਉਹਨਾਂ ਨਾਲ ਬਹੁਤ ਘੱਟ ਸਮਾਂ ਬਿਤਾਉਣ ਦਾ ਮੌਕਾ ਮਿਲਿਆ ਕਿਉਂਕਿ ਉਹਨਾਂ ਦਾ ਜਲਦੀ ਅਕਾਲ ਚਲਾਣਾ ਹੋ ਗਿਆ ਪਰ ਲੇਕਿਨ ਮੈਨੂੰ ਇਹ ਲੱਗਦਾ ਕਿ ਜਦੋਂ ਉਹ ਉੱਪਰ ਵੀ ਚਲੇ ਗਏ ਉਥੋਂ ਵੀ ਮੈਨੂੰ ਹਮੇਸ਼ਾ ਬLES ਕਰਦੇ ਰਹਿੰਦੇ ਆ ਤੇ ਮੈਂ ਉਹਨਾਂ ਨੇ ਜੋ ਮੈਨੂੰ ਸਿਖਾਇਆ ਸੀ ਉਹ ਮੈਂ ਹਮੇਸ਼ਾ ਕਰਦਾ ਰਹਿਣਾ ਹੈ ਔਰ ਉਹੀ ਮੇਰੇ ਰਾਜਨੀਤਿਕ ਗੁਰੂ ਹੈ ਅਜ ਤੱਕ ਔਰ ਉਹਨਾਂ ਦੇ ਦਿਖਾਏ ਹੋਏ ਰਾਹਾਂ ਤੇ ਮੈਂ ਚੱਲਣ ਦੀ ਕੋਸ਼ਿਸ਼ ਕਰਦਾ ਹਾਂ ਕਿਉਂਕਿ ਉਹਨਾਂ ਨੇ ਹਮੇਸ਼ਾ ਸੇਵਾਦਾਰਾ ਫੜਿਆ ਸੀ ਤੇ ਮੈਂ ਵੀ ਉਹੀ ਰਾਹ ਦੇ ਉੱਪਰ ਚੱਲਦਾ ਹਾਂ ਬਿਲਕੁਲ ਸੋ ਇਹ ਸੰਨ ਅ ਅਨੰਤਪੁਰ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਵਿਜੇਂਦਰ ਸਿੰਘਲਾ ਜੀ ਜਿਨ੍ਹਾਂ ਦਾ ਕਹਿਣਾ ਹੈ ਕਿ ਆਪਣੇ ਹਲਕੇ ਦੇ ਲਈ ਉਹ ਚਾਹੇ ਬੇਰੋਜ਼ਗਾਰੀ ਦਾ ਮੁੱਦਾ ਹੋਵੇ ਉਸ ਨੂੰ ਪਹਿਲ ਦੇ ਆਧਾਰ ਤੇ ਚੁੱਕਣਗੇ ਤੇ ਜੋ ਵਿਕਾਸ ਕਾਰਜਾਂ ਦੇ ਕੰਮ ਹੋਣਗੇ ਉਸ ਨੂੰ ਵੀ ਆਨੰਦਪੁਰ ਹਲਕੇ ਦੇ ਵਿੱਚ ਲੈ ਕੇ ਆਉਣਗੇ ਐਸ ਕੇ ਤਰੀ ਐਡਵੋਕੇਟ ਜੀ ਸਰ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਵਿਜੇਂਦਰ ਸਿੰਘਲਾ ਕੋਲੋਂ ਵਪਾਰੀ ਵਰਗ ਨਾਲ ਤੇ ਹੋਰ ਲੋਕਾਂ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਕਿਸ ਤਰ੍ਹਾਂ ਰਿਪੋਰਟ ਨਹੀਂ ਮੈਂ ਜਿੱਥੇ ਇਸ ਮੀਟਿੰਗ 'ਚ ਇੱਕ ਚੀਜ਼ ਸਭ ਤੋਂ ਵੱਡੀ ਜਿਹੀ ਦੇਖੀ ਹੈ ਮੈਨੂੰ ਤਰੀ ਨੂੰ 50 ਸਾਲ ਹੋ ਗਏ ਇਲੈਕਸ਼ਨਾਂ 'ਚ ਅਲੱਗ-ਅਲੱਗ ਐਮਐਲਏ ਐਮਪੀ ਹਰੇਕ ਦੀ ਸਪੋਰਟ ਕਰਦੇ ਆ ਕਾਂਗਰਸ ਦੀ ਬਗੈਰ ਕਾਂਗਰਸ ਦੀ ਸਪੋਰਟ ਵੀ ਕੀਤੀ ਹੈ ਜੋ ਹਨ ਬਣਾਏ ਆ ਐਮਐਲਏ ਐਮਪੀ ਬਣਾਏ ਆ ਜੋ ਹਨ ਲੇਕਿਨ ਜਿੰਨਾ ਇੰਟੈਲੀਜੈਂਟ ਹਰ ਜਿਹੜੇ ਹਰ ਪੁਆਇੰਟ ਤੇ ਬੜੇ ਕਲੀਅਰ ਕੱਟ ਇਹਨਾਂ ਦੀ ਜਿਹੜੀ ਸੋਚ ਹੈਗੀ ਹੈ ਸਿੰਘਲਾ ਸਾਹਿਬ ਦੀ ਉਹ ਮੈਂ ਅੱਜ ਪਹਿਲੀ ਵਾਰ ਦੇਖੀ ਹੈ ਪਰ ਮੈਨੂੰ ਉਮੀਦ ਹੈ ਵੀ ਇਸ ਇਲਾਕੇ ਦੀ ਨੂੰ ਹਰ ਚੇਂਜ ਕਰ ਦੇਣਗੇ ਬਹੁਤ ਬੇਦਾਗ ਇਨਸਾਨ ਹੈਗਾ ਇਹਦੇ ਪਰਿਵਾਰ ਤੇ ਕਿਹਾ ਇਹਦੇ ਅਫਸੀਲਾ ਸਾਹਿਬ ਦੇ ਇਹਦੇ ਫਾਦਰ ਸਾਹਿਬ ਵੀ ਮੰਤਰੀ ਰਹੇ ਆ ਆਪ ਵੀ ਮੰਤਰੀ ਜਿਹੇ ਆਜ ਤੱਕ ਕੋਈ ਉਂਗਲ ਠਾਕੇ ਨਹੀਂ ਕਹਿ ਸਕਦਾ ਵੀ ਕਿਥੇ ਇਹਨਾਂ ਨੇ ਕ腐ਸ਼ਨ ਕੀਤੀ ਹੈ ਪਰ ਪਾਰਟੀ ਦੇ ਵਫਾਦਾਰ ਰਹਿੰਗੇ ਪਰ ਇਮਾਨਦਾਰੀ ਬੰਦੇ ਆ ਲੋਕਾਂ ਨੂੰ ਕਿਸ ਤਰ੍ਹਾਂ ਹੰਗਾਰਾ ਮਿਲਦਾ ਨਾਲ ਲੋਕਾਂ ਨੂੰ ਹੰਗਾਰਾ ਇਹਨਾਂ ਨੂੰ ਬਹੁਤ ਚ ਵਧੀਆ ਮਿਲ ਰਿਹਾ ਹੈ ਜਦੋਂ ਬੀਰ ਜੁਵਿੰਦਰ ਖੜਾ ਹੋਇਆ ਸੀ ਇਥੋਂ ਐਮਐਲਏ ਵਾਸਤੇ ਮੇਰੇ ਯਾਦ ਅੱਜ ਡੇਟਸ ਵੀ ਕੋਈ ਸਾਨੂੰ ਪਿੰਡ ਚ ਦਰੀਬ ਸ਼ਾਨ ਨਹੀਂ ਦਿੰਦਾ ਸੀਗਾ ਤੇ ਕੋਈ ਸਾਡੇ ਨਾਲ ਤੁਰਨ ਕੇ ਰਾਜੀ ਨਹੀਂ ਸੀਗਾ ਜੋ ਹਨ ਇਹ ਹਾਲਤੀ ਪੰਜਾਬ ਦਾ ਜੋ ਹਨ ਲੇਕਿਨ ਸੋ ਬਾਜੂ ਵੀ ਉਹ ਐਮਐਲ ਬਣੇ ਜਿੱਤਿਆ ਜੋ ਹਨ ਕਿਉਂ ਕਾਂਗਰਸ ਦੀ ਵੋਟ ਜਿਹੜੀ ਹੈ ਚੁੱਪ ਹੈ ਅੱਜ ਦੀ ਰੇਡ ਚ ਬੀਜੇਪੀ ਦੀ ਗੁੰਡਾਗਰਦੀ ਤੋਂ ਲੋਕ ਡਰੇ ਹੋਏ ਨੇ ਵੀ ਕਿਸੇ ਪਰਚਾ ਦਰਜਾ ਕਰਾ ਦੇਣ ਇਹਦੇ ਰੇਡਰਾਂ ਪੇਜੇ ਮੇਰੇ ਤੇ ਕੋਈ ਮੈਨੂੰ ਅਰੈਸਟ ਨਾ ਕਰ ਲਈ ਪੁਲਿਸ ਵਾਲਾ ਜੋ ਹਨੀ ਉਹਨਾਂ ਦੀ ਗੁੰਡਾਗਰਦੀ ਤੋਂ ਡਰੇ ਹੋਏ ਜਿਹੜੇ ਕਾਂਗਰਸ ਦੇ ਵਰਕਰ ਨੇ ਉਹ ਚੁੱਪ ਬੈਠੇ ਆਂ ਲੇਕਿਨ ਉਹ ਵੋਟਾਂ ਸਾਰੇ ਹੀ ਪਾਣਗੇ 100% ਵੋਟ ਕਾਂਗਰਸ ਨੂੰ ਪੇਗੀ ਜੋ ਮੈਂ ਕਿਹਨਾਂ ਤੋਂ ਵੱਡੀ ਜਿਹੜੀ ਗੱਲ ਕਹਿਣੀ ਚਾਹੁੰਦਾ ਆ ਜੀ ਇਹ ਮੋਦੀ ਸਾਹਿਬ ਨਾਰਾ ਮਾਰਦੇ ਕਿ ਮੈਂ ਜੀ ਮੰਦਰ ਬਣਾਉਂਦਾ ਜੀ ਮੰਦਰ ਬਣਾਉਂਦਾ ਜੀ ਉਹ ਮੰਦਰ RAM ਦਾ ਮੰਦਰ ਤਾਂ ਪਹਿਲਾਂ ਵੀ ਥਾ ਹੁਣ ਵੀ ਹੈ ਹਰ ਸਾਇਦ ਮੇਰਾ ਖਿਆਲ ਹੈ ਮੋਦੀ ਸਾਹਿਬ ਪਹਿਲੀ ਵਾਰੇ ਯੁੱਧਿਆ ਗਿਆ ਹੁਣ ਯੁੱਧਿਆ ਚ ਲੱਖਾਂ ਦੀ ਗਿਣਤੀ ਚ ਮੰਦਰ ਬਣੇ ਹੋਏ ਆ ਉਥੇ ਇੱਕ ਮੰਦਰ ਨਹੀਂ ਹੈ ਹਰ ਜਿਹੜਾ ਮੰਦਰ ਇਹਨੇ ਬਣਾਇਆ ਹੁਣ ਉਹ ਅਸਲੀ ਜਗ੍ਹਾ ਤੋਂ 3 ਕਿਲੋਮੀਟਰ ਦੂਰ ਬਣਾ ਜਾ ਕੇ ਬਣਾਇਆ ਹੈ ਉਹ ਮੰਦਰ ਨਹੀਂ ਹੈ ਜਿੱਥੇ ਭਗਵਾਨ ਪੈਦਾ ਹੋਏ ਸੀ ਜੋ ਹਨ ਇਹ ਲੋਕਾਂ ਦਾ ਬੇਕੂਬ ਬਣਾ ਰਿਹਾ ਔਰ ਕੋਈ ਕੁਛ ਨਹੀਂ ਲੈ ਬੱਲੇ ਨਹੀਂ ਹੈਗਾ ਜੋ ਹਨ ਜੀ ਲੋਕਾਂ ਨੂੰ ਸਾਰੀ ਸ੍ਰੀ ਪਤਾਲ ਜਾਏਗੀ ਜਿਹੜੀ ਮੂਰਤੀ ਦੀ ਪੂਜਾ ਸਾਡੇ ਬਜ਼ੁਰਗ ਸਾਡੇ ਮਾਪੇ ਬਾਪੇ ਦਾਦੇ ਪੂਜਾ ਕਰਦੇ ਰਹੇ ਉਹ ਪਤਾ ਨਹੀਂ ਕਿਹੜੇ ਖੁੰਜੇ ਚ ਮੂਰਤੀ ਗੇਰੀ ਹੋਈ ਹੈ ਇਸਨੇ ਜੋ ਹਨ ਉਹ ਮੂਰਤੀ ਉੱਥੇ ਹੈ ਨਹੀਂ ਉਹਨਾਂ ਜੋ ਹਨ ਇਹਨੇ ਲਿਆ ਕੇ ਆਪਣੀ ਮੂਰਤੀ ਬਣਾ ਕੇ ਕੋਹਰੇ ਮੂਰਤੀ ਲਿਆ ਕੇ ਲਾਤੀ ਉੱਥੇ ਜੋ ਹਨ ਲੋਕਾਂ ਦੇ ਘਰ ਟਾਤੇ ਅਯੁੱਧਿਆ ਚ ਜਿਹੜੇ ਸਾਡੇ ਹੁਣ ਜਾ ਕੇ ਆਏ ਮੇਰੇ ਬਹੁਤ ਨਜ਼ਦੀਕੀ ਰਿਸ਼ਤੇਦਾਰ ਹੈਗੇ ਮੇਰੇ ਉਹ ਵੀ ਉੱਥੇ ਜਾ ਕੇ ਆਏ ਆ ਉਹ ਕਹਿੰਦੇ ਨਾ ਉੱਥੇ ਪਾਣੀ ਦਾ ਇੰਤਜ਼ਾਮ ਹੈ ਪੀਣ ਦਾ ਨਾਉਥੇ ਲੱਟਨੀ ਜਾਂਨ ਦਾ ਇੰਤਜ਼ਾਮ ਹੈਗਾ ਨਾਉਥੇ ਕੋਈ ਸੌਣ ਦਾ ਇੰਤਜ਼ਾਮ ਹੈ ਨਾਉਥੇ ਕੋਈ ਲੰਗਰ ਦਾ ਇੰਤਜ਼ਾਮ ਹੈਗਾ ਜੋ ਹਨ ਕੋਈ ਉਥੇ ਇੰਤਜ਼ਾਮ ਨਹੀਂ ਹੈ ਨਾਮ ਮੰਦਰ ਪੂਰਾ ਹੋਇਆ ਹੈ ਅਜੇ 20% ਕਹਿੰਦੇ ਮੰਦਰ ਪੂਰਾ ਹੋਇਆ ਹੈ ਅਸੀਂ ਸੜ ਮੰਦਰ ਅਧੂਰਾ ਹੈਗਾ ਜਦ ਮੋਦੀ ਸਾਹਿਬ ਕਹਿੰਦੇ ਵਿੱਚ 400 ਪਾਰ 400 ਪਾਰ ਇਹਨੂੰ ਪਤਾ ਹੀ 400 ਸਟਾ ਮਿਲਨੀ ਹੈ ਇਹਨੂੰ ਕਿਹੜੀ ਕਾਲੀ ਪਈ ਸੀ ਮੰਦਰਦੁਗਾਟਨ ਕਰਨ ਵਾਸਤੇ ਜੋ ਹਨ ਇਹ ਹਿੰਦੂਆਂ ਦਾ ਬੇਕੂ ਬਣਾ ਰਿਹਾ ਹਿੰਦੂਆਂ ਦਾ ਜਿਹੜਾ ਅਸਲੀ ਦੁਸ਼ਮਣ ਹੈਗਾ ਉਹ ਮੇਰੇ ਸਾਹਮਣੇ ਮੋਦੀ ਹੈ ਇਹ ਹਿੰਦੂਆਂ ਦਾ ਕੋਈ ਬਹਾਦਰੀ ਨਹੀਂ ਕਰ ਰਿਹਾ ਇਹ ਹਿੰਦੂਆਂ ਨਾਲ ਗੱਦਾਰੀ ਕਰ ਰਿਹਾ ਹੈ ਜੋ ਹਾਂ ਜੀ ਤੁਸੀਂ ਵੋਟਾਂ ਲੈਣ ਵਾਸਤੇ ਕਿ ਹਿੰਦੂਵਾਂ ਦੇ ਨਾਲ ਨਾਰਾ ਮਾਰਦੇ ਆ ਨਾ ਇਹ ਨੇ ਹਿੰਦੂਵਾਸੇ ਕੋ ਕੰਮ ਕੀਤਾ ਔਰ ਨਾ ਇਹ ਕਰ ਸਕਦਾ ਹੈ ਹਿੰਦੂਵਾਸੇ ਕੋ ਕੰਮ ਜੋ ਇਹ ਦੇਖੋ ਬਣਾ ਰਹੇ ਆ ਅੱਜ ਵਿਜੇਂਦਰ ਸਿੰਘਲਾ ਜੀ ਦੇ ਵੱਲੋਂ ਵਪਾਰੀਆਂ ਦੇ ਨਾਲ ਮੀਟਿੰਗ ਕੀਤੀ ਹੈ ਕਿਸ ਤਰ੍ਹਾਂ ਦਾ ਹੰਗਾਰਾ ਮਿਲਿਆ ਦੇਖੋ ਜੀ ਇਹ ਜਿਹੜੇ ਜਿੰਨੇ ਵੀ ਬੰਦੇ ਆਏ ਸੀ ਸਾਰੇ ਇੰਡਸਟਰੀਲਿਸਟ ਨੇ ਕੋਈ ਵਰਕਰ ਨਹੀਂ ਆਇਆ ਵਿਜੇਂਦਰ ਸਿੰਘਲਾ ਜੀ ਨੇ ਅੱਗੇ ਵੀ ਬੜੇ ਪੰਜਾਬ 'ਚ ਕੰਮ ਕੀਤੇ ਨੇ ਉਹ ਮਹਾਲੀ ਦੇ ਵਿੱਚ ਮੈਂ ਉਹਨਾਂ ਨੂੰ ਕਿਹਾ ਕਿ ਯਮ ਸਿਲਰੀ ਯੂਨਟ ਬਹੁਤ ਨੇ 700 ਸਿਲਰੀ ਯੂਨਟ ਨੇ ਇੱਕ ਇੱਕ ਫੈਕਟਰੀ ਵੱਡੀ ਹੋਰ ਲੱਗ ਜੇ ਇਹ ਸ਼ਹਿਰ ਬਹੁਤ ਵੱਡਾ ਬਣ ਜਾਏਗਾ ਬਹੁਤ ਵਧੀਆ ਬਜੇ ਸਾਰਿਆਂ ਨੂੰ ਬਿਜ਼ਨਸ ਮਿਲੇਗਾ ਕਿਸ ਤਰ੍ਹਾਂ ਲੱਗਦਾ ਹੈ ਅਭੀ ਮਾਹੌਲ ਕਿਸ ਤਰ੍ਹਾਂ ਦਾ ਹੈ ਮਾਹ ਬਹੁਤ ਵਧੀਆ ਵੇ ਬਹੁਤ ਵਧੀਆ ਵੇ ਮੋਟਾ ਸਾਰੇ ਲੋਕ ਪਾਣਗੇ ਕਾਂਗਰਸ ਦੀ ਪਾਰਟੀ ਨੂੰ ਪਾਣਗੇ ਮੇਰਾ ਨਾਮ ਹੈ ਬੀਸੀ ਪ੍ਰੇਮੀ ਜੀ ਤੇ ਸਿੰਗਲਰ ਸਾਹਿਬ ਦੇ ਮੈਂ ਇਹਨਾਂ ਦੇ ਪਿਤਾ ਜੀ ਨੂੰ ਵੀ ਜਾਣਦਾ ਸੀ ਤੇ ਕਾਂਗਰਸੀ ਵਰਕਰ ਨੇ ਤੇ ਮੈਂ ਮੇਰੇ ਸ਼ਹਿਰ ਦੇ ਨੇ ਤੇ ਇੱਥੇ ਦਾ ਜਿਹੜਾ ਮਾਹੌਲ ਹੈ ਉਹ ਬਹੁਤ ਵਧੀਆ ਇਹਨਾਂ ਦੇ ਹੱਕ ਵਿੱਚ ਹੈ ਲੋਕ ਜਿਹੜੀ ਦੂਜੀਆ ਪਾਰਟੀਆ ਉਹਨਾਂ ਤੋਂ ਦੁਖੀ ਹੋ ਚੁੱਕੇ ਆ ਤੇ ਹੁਣ ਉਹ ਚਾਹੁੰਦੇ ਨੇ ਕਿ ਬਦਲਾ ਹੋਵੇ ਸੈਂਟਰ ਦੇ ਵਿੱਚ ਸਾਡੀ ਕਾਂਗਰਸ ਆਵੇ ਜਿਹੜੀ ਰਾਹੁਲ ਜੀ ਦੇ ਨਾਲ ਗੱਲਬਾਤ ਹੋ ਰਹੀ ਹੈ 라ਹੁਲ 라ਹੁਲ ਸਾਰੇ ਇਲਾਕੇ ਦੇ ਵਿੱਚ ਰਾਹੁਲ ਜੀ ਗਏ ਨੇ ਪ੍ਰਿੰਕਾ ਜੀ ਆ ਰਹੇ ਨੇ ਵਿਜੇਂਦਰ ਸਿੰਘਲਾ ਜੀ ਇੱਥੇ ਆਏ ਨੇ ਬਹੁਤ ਚੰਗੀ ਗੱਲ ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਨੇ ਕਿ ਇਹਨਾਂ ਨੂੰ ਅਸੀਂ ਇੱਥੋਂ ਜਿਤਾ ਕੇ ਭੇਜਾਂਗੇ ਇਹ ਸਾਡੀ ਪਰਨ ਮੈਂ ਬੜਾ ਪੁਰਾਣਾ ਕਾਂਗਰਸੀ ਆ ਮੇਰਾ ਖਾਨਦਾਨੀ ਕਾਂਗਰਸੀ ਚੰਡੀਗੜ੍ਹ ਤੋਂ ਕੈਮਰਾ ਪਰਸਨ ਸ਼ਿਵਮ ਦੇ ਨਾਲ ਅਸ਼ਵਕ ਢੁੱਡੀ ਲਿਵਿੰਗ ਇੰਡੀਆ ਨਿਊਜ਼